ਜਿਹੜਾ ਪ੍ਰੈਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੇਰੀ ਪੈਂਤੀ ਕਰੋੜ ਦੀ ਜਾਇਦਾਦ ਆ, ਅਗਰ ਕਿਸੇ ਨੂੰ ਸ਼ੱਕ ਹੋਵੇ ਤਾਂ ਤੁਸੀਂ ਆ ਕੇ ਨਾਲ ਬੈਠ ਕੇ ਦੇਖੋ। ਅਗਰ ਡੱਲੇਵਾਲ ਸਾਹਿਬ ਨੂੰ ਇਹ ਸਾਬਤ ਕਰ ਦੋ ਵੀ ਇੱਕ ਅਨਾਜ ਦਾ ਦਾਣਾ ਵੀ ਅੰਦਰ ਗਿਆ, ਤਾਂ ਪੈਂਤੀ ਕਰੋੜ ਦੀ ਜਾਇਦਾਦ ਤਾਂ ਮੈਂ ਅਗਲੇ ਦੇ ਨਾਂ ਕਰਵਾ ਦੂੰਗਾ। ਉਦੋਂ ਪਹਿਲਾਂ ਡੱਲੇਵਾਲ ਸਾਹਿਬ ਨੇ ਇੱਕ ਅਨਾਜ ਦਾ ਦਾਣਾ ਜਾਂ ਡ੍ਰਿਪ ਵੀ ਲੱਗੀ ਹੋਵੇ, ਅਸੀਂ ਆ ਸਾਰੇ ਆਗੂ ਖੜੇ ਆ, ਅਸੀਂ ਆਪਦੀ ਸਾਰੀ ਜਾਇਦਾਦ ਆ ਉਹਨਾਂ ਦੇ ਨਾਮ ਕਰਵਾ ਕੇ, ਉਹ ਸਾਬਤ ਕਰਨ ਵਾਲੇ ਲੋਕਾਂ ਦੇ ਨਾਮ ਕਰਵਾ ਕੇ ਅਸੀਂ ਉਹਨਾਂ ਦੇ ਗੋਲੇ ਲੱਗਣ ਨੂੰ ਤਿਆਰ।
ਤਿੰਨ ਯੋਧੇ ਮਰਨ ਵਰਤ ਤੇ ਬੈਠੇ ਸੀਗੇ, ਜੈਤੋ ਇਕਾਈ ਦੇ ਜਿਹੜੇ ਉੱਥੇ ਜਾ ਕੇ ਭੁੱਖੇ ਬੈਠੇ ਸੀਗੇ, ਉਹਨਾਂ ਨੂੰ ਅ- ਅੱਜ ਉਹ ਜਿਹੜੇ ਅ, ਆਪਣੇ ਮੋਰਚੇ ਤੋਂ ਵਾਪਸ ਆਏ ਆ ਤੇ ਪਿੰਡ ਵਾਲਿਆਂ ਨੇ ਵੀ ਸੋਹਣਾ ਸਵਾਗਤ ਕੀਤਾ। ਪਿੰਡ ਵਾਲਿਆਂ ਨੇ ਚੰਗਾ ਇਕੱਠ ਕਰਕੇ ਜਿਹੜਾ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਆ। ਆਪਾਂ ਉਹ ਤਿੰਨ ਯੋਧਿਆਂ ਨਾਲ ਗੱਲਬਾਤ ਕਰਾਂਗੇ ਅ, ਜਿਹੜੇ Marnwart ਜਿਹੜੇ ਅ, ਉੱਥੇ ਬੈਠੇ ਹੋਏ ਸੀਗੇ ਖਨੌਰੀ ਬਾਰਡਰ ਤੇ, ਤੇ ਆਪਾਂ ਉਹਨਾਂ ਦਾ ਸਵਾਗਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕਿਵੇਂ ਲੱਗਦਾ ਤੁਸੀਂ ਉੱਥੇ ਤਿੰਨ ਅ, ਪੰਜ ਦਿਨ ਜਿਹੜਾ Marnwart ਤੇ ਬੈਠੇ ਸੀਗੇ ਹਨਾ ਜੀ, ਘਰ ਦੇ ਨਾਲ ਸਲਾਹ ਸਲੂਹ ਕੀਤੀ ਸੀ ਕੋਈ?
ਨਹੀਂ ਜੀ, ਮੈਂ ਤਾਂ ਤੇਰਾਂ ਮਹੀਨੇ ਪਹਿਲਾਂ ਵੀ ਲਾਏ ਐ, ਉਦੋਂ ਵੀ ਨਹੀਂ ਕੋਈ ਕਰੀ।
ਜੀ।
ਗਿਆਰਾਂ ਮਹੀਨੇ ਦੀ ਤੋਂ ਦਸ ਮਹੀਨੇ ਦੀ ਹੁਣ ਹਾਜ਼ਰੀ ਹੈ।
ਜੀ।
ਆਪਾਂ ਕਿਸਾਨੀ ਲਈ, ਜਥੇਬੰਦੀ ਲਈ ਅੱਜ ਵੀ ਜਾਨ ਤਲੀ ਤੇ ਜੀ।
ਬਿਲਕੁਲ, ਤੁਸੀਂ ਪਹਿਲਾਂ ਵੀ ਉਦੋਂ ਜਦੋਂ ਅ, ਤਕਰੀਬਨ ਸਾਲ ਚੱਲਿਆ ਸੀ ਕਿ ਡੇਢ ਤੇਰਾਂ ਮਹੀਨੇ ਚੱਲਿਆ ਸੀ ਨਾ ਮੋਰਚਾ, ਉਸ ਟਾਈਮ ਵੀ ਤੁਸੀਂ ਤੇਰਾਂ ਮਹੀਨੇ ਉਦੋਂ ਵੀ ਜਿਹੜਾ ਉੱਥੇ ਮੋਰਚੇ ਦੇ ਵਿੱਚ ਡਟੇ ਰਹੇ, ਘਰੇ ਕਹਿੰਦੇ ਇੱਕ ਵਾਰ ਵੀ ਨਹੀਂ ਆਏ ਸੀ ਤੁਸੀਂ ਹਨਾ ਜੀ।
ਤੇਰਾਂ ਮਹੀਨੇ।
ਤਾਂ ਅ, ਪਰਿਵਾਰ ਵਾਲਿਆਂ ਨੇ ਇਸ ਚੀਜ਼ ਦੀ ਪੂਰਾ ਚਿੰਤਾ ਨਹੀਂ ਕੀਤੀ। ਅੱਜ ਤੁਸੀਂ ਉੱਥੇ ਜਾ ਕੇ ਇੱਕ ਵੱਡਾ ਫੈਸਲਾ ਲੈ ਲਿਆ ਸੀਗਾ ਵੀ ਮਰਨ ਵਰਤ ਤੇ ਜਿੱਥੇ ਡੱਲੇਵਾਲ ਸਾਹਿਬ ਬੈਠੇ ਆ, ਉਸੇ ਜਗ੍ਹਾ ਤੇ ਤੁਸੀਂ ਸਾਰੇ ਜਣੇ ਬਹਿ ਗਏ ਸੀਗੇ।
ਜੀ, ਬਹਿ ਗਏ ਸੀਗੇ ਜੀ।
ਤਾਂ ਤੁਹਾਨੂੰ ਇਸ ਚੀਜ਼ ਦਾ ਡਰ ਨਹੀਂ ਲੱਗਿਆਗਾ? ਉਹਨਾਂ ਨੂੰ ਅੱਜ ਘੱਟੋ ਘੱਟ ਛਿਆਲੀ ਤੋਂ ਸੰਤਾਲੀ ਦਿਨ ਹੋ ਗਏ ਮੇਰੇ ਹਿਸਾਬ ਨਾਲ ਹਨਾ, ਤਾਂ ਉਹ ਉਹਨਾਂ ਦਾ weight ਵੀ ਬਹੁਤ ਜ਼ਿਆਦਾ ਘਟ ਗਿਆ ਤੇ ਉਹਨਾਂ ਦੀ ਜਿਹੜੀ ਤਬੀਅਤ ਵੀ ਦਿਨੋਂ ਦਿਨ ਨਾਜ਼ੁਕ ਹੋ ਰਹੀ ਹੈ ਹਨਾ, ਤਾਂ ਇਸ ਚੀਜ਼ ਦਾ ਤੁਹਾਨੂੰ ਨਹੀਂ ਡਰ ਲੱਗ ਰਿਹਾ ਸੀ ਉਹਨਾਂ ਦੀ ਤਬੀਅਤ ਨੂੰ ਵੇਖ ਕੇ, ਉਹਨਾਂ ਦੀ ਸਿਹਤ ਨੂੰ ਵੇਖ ਕੇ?
ਨਹੀਂ ਜੀ, ਅਸੀਂ ਉਹਨਾਂ ਦੀ ਜਾਨ ਦੇ ਮਾਰੇ ਬੈਠੇ ਸਾਂ ਜੀ।
ਅੱਛਾ ਜੀ।
ਸਾਡੀ ਜਾਨ ਚਲੀ ਜਾਂਦੀ, ਅਸੀਂ ਪ੍ਰਧਾਨ ਜੀ ਨੂੰ ਬਚਾਉਣਾ ਸੀਗਾ ਜੀ।
ਅੱਛਾ ਜੀ।
ਉਹਨਾਂ ਦਾ ਟ੍ਰੀਟਮੈਂਟ ਚੱਲ ਪਿਆ ਜੀ, ਸਾਨੂੰ ਉਠਾਤਾ। ਹੁਣ ਚੌਦਾਂ ਤਰੀਕ ਦੀ ਮੀਟਿੰਗ ਹੈ ਜੀ, ਉਹ ਮੀਟਿੰਗ ਦਾ ਫੈਸਲਾ ਹੋਊਗਾ, ਮੋਰਚਾ ਜਿਉਂ ਜਿਉਂ ਚੱਲੂਗਾ। ਮੇਰੀ ਲੋਕਾਂ ਨੂੰ ਇਹ ਅਪੀਲ ਹੈ, ਵੱਧ ਤੋਂ ਵੱਧ ਇਕੱਠ ਕਰੋ, ਖਨੌਰੀ ਮੋਰਚੇ 'ਤੇ ਪਹੁੰਚ ਗਏ ਆਪਾਂ।
ਜੀ।
ਦੋ ਚਾਰ ਦਿਨ ਲਾ ਕੇ ਮੈਂ ਫਿਰ ਉੱਥੇ ਜਾ ਰਿਹਾ ਬੱਚਿਆਂ ਨੂੰ ਮਿਲ ਕੇ।
ਅੱਛਾ ਜੀ, ਦੋ ਚਾਰ ਦਿਨ ਹੁਣ ਜਿਹੜਾ ਤੁਸੀਂ ਉੱਥੋਂ ਆਏ ਹੋ, ਦੋ ਚਾਰ ਦਿਨ ਇੱਥੇ ਘਰੇ ਲ- ਅੱਛਾ ਜੀ, ਦੁਬਾਰਾ ਫਿਰ ਵਾਪਸ ਤੁਸੀਂ ਘਰ ਦੇ ਨਾਲ ਰਹਿ ਕੀਤੀ ਸੀ ਜਦੋਂ ਉੱਥੇ ਅਹ, ਜਾ ਕੇ ਭੁੱਖ ਹੜਤਾਲ ਤੇ?
ਜੀ, ਬੱਚਿਆਂ ਨੂੰ ਮਿਲਣਾ ਜੀ ਇੱਕ ਵਾਰ ਤੇ ਫਿਰ ਵਾਪਸ ਉੱਥੇ ਹੀ ਉੱਥੇ ਹੀ ਰਹਿਣਾ ਜੀ ਪੱਕਾ। ਨਹੀਂ ਜੀ, ਕੋਈ ਮੇਰੀ ਰਾਏ ਨਹੀਂ, ਮੈਂ ਮੇਰਾ ਤਾਂ ਮਨ ਦਾ ਹੀ ਹੈ ਵੀ ਕਿਸਾਨੀ ਲਈ ਤੇ ਜਥੇਬੰਦੀ ਲਈ ਮੇਰੀ ਜਾਨ ਅੱਜ ਵੀ ਅਰਪਣ ਹੈ
ਅੱਛਾ ਜੀ, ਬਿਲਕੁਲ। ਕਹਿੰਦੇ ਕਿਸਾਨ ਅ, ਕਿਸਾਨਾਂ ਲਈ ਜਿਹੜੀ ਹੈਗੀ ਹੈ, ਜਥੇਬੰਦੀ ਲਈ ਹੈ ਜਿਹੜੀ ਅੱਜ ਵੀ ਜਾਨ ਜਿਹੜੀ ਉਹ ਤਲੀ ਤੇ ਰੱਖੀ ਬੈਠੇ ਆ ਤੇ ਕਹਿੰਦੇ ਵੀ ਅਸੀਂ ਉਹ, ਅ, ਜਿੰਨਾ ਚਿਰ ਸਾਡੇ ਜਿਹੜੇ ਫੈਸਲੇ ਨਹੀਂ ਆਉਂਦੇਗੇ ਉਹਨਾਂ ਚਿਰ ਅਸੀਂ ਇਦਾਂ ਹੀ ਲੜਦੇ ਰਹਾਂਗੇ।
ਜੀ।
ਤੇ ਕੀ- ਅ, ਤੁਹਾਡਾ ਉੱਥੇ ਸਿਹਤ ਨੂੰ, ਦੀ ਕਿੰਨੀ ਕੁ ਕੋਈ ਪ੍ਰੋਬਲਮ ਆਈ ਜੋ ਭੁੱਖ?
ਐਵੇਂ ਲੜਾਂਗੇ। ਸਾਢੇ ਤਿੰਨ ਕਿਲੋ ਵਜਨ ਘਟਿਆ ਜੀ ਮੇਰਾ।
ਅੱਛਾ, ਸਾਢੇ ਤਿੰਨ ਕਿਲੋ weight ਘਟ ਗਿਆ ਤੁਹਾਡਾ।
ਜੀ ਜੀ ਜੀ।
ਤਾਂ ਕੋਈ ਹੋਰ ਪ੍ਰੋਬਲਮ ਜੀ?
ਨਹੀਂ ਜੀ, ਹੋਰ ਕੋਈ ਨਹੀਂ।
ਪਹਿਲਾਂ ਕਦੇ ਭੁੱਖੇ ਰਹੇ ਹੋ ਤੁਸੀਂ?
ਨਹੀਂ ਜੀ,
ਕਈ ਲੋਕੀ ਇੱਥੇ ਬੈਠੇ ਘਰਾਂ 'ਚ ਵੀਡੀਓ ਵੇਖਦੇ ਨੇ, ਉਮੀਦਾਂ ਲਾਉਣ ਲੱਗ ਜਾਂਦੇ ਆ, ਇਹਨਾਂ ਦੀਆਂ ਤਾਂ ਪਹਿਲਾਂ ਹੀ ਪ੍ਰੈਕਟਿਸਾਂ ਕੀਤੀਆਂ ਹੁੰਦੀਆਂ।
ਨਹੀਂ ਜੀ, ਨਹੀਂ ਨਹੀਂ।
ਅੱਛਾ।
ਦੋ ਟਾਈਮ ਸੁਬਾਹ ਸ਼ਾਮ ਰੋਟੀ ਖਾਂਦੇ ਸਾਂ, ਚਾਹ ਪਾਣੀ ਪੀਂਦੇ ਸਾਂ।
ਅੱਛਾ ਜੀ। ਜੀ।
ਜਿੱਦੇ ਤੋਂ ਬਹਿ ਗਏ, ਐਵੇਂ ਝੂਠ ਮਾਰਾਂ ਸੰਗਤ 'ਚ, ਮੈਂ ਨਸ਼ਾ ਵੀ ਕਰਦਾ ਸੀਗਾ, ਪਰ ਸਵਾਏ ਪਾਣੀ ਦੇ ਆਪਾਂ ਕੁਛ ਨਹੀਂ, ਜਾਂ ਪਰਮਾਤਮਾ ਜਾਣਦਾ ਜੀ, ਸਵਾਏ ਪਾਣੀ ਤੋਂ ਕੁਛ ਨਹੀਂ ਲਿਆ ਜੀ।
ਅੱਛਾ ਜੀ।
ਸਵਾਏ ਪਾਣੀ ਤੋਂ ਕੁਛ ਨਹੀਂ ਲਿਆ ਵੇਖੋ, ਵੱਡੀ ਗੱਲ ਹੈ ਇਸ ਚੀਜ਼ ਦੀ, ਕਿਉਂਕਿ ਉੱਥੇ ਸੰਗਤਾਂ ਹੋਰ ਵੀ ਬੈਠੀਆਂ ਹੁੰਦੀਆਂ ਗੀਆਂ ਤੇ ਪਰ ਕਹਿੰਦੇ ਵੀ ਮੈਂ ਕੁਛ ਵੀ ਨਹੀਂ ਲਿਆਗਾ।
ਜੀ।
ਇੱਥੇ ਬਾਈ ਜੀ ਹੋਰ ਵੀ ਖੜੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਕਿਵੇਂ ਲੱਗਦਾਗਾ ਜਿਹੜੀਆਂ ਤਿੰਨ ਜਾਣੇ ਉੱਥੇ Marnwart ਤੇ ਬੈਠ ਗਏ ਸੀ ਹਨਾ, ਇਹਨਾਂ ਨੇ ਘਰੇ ਵੀ ਆਪੋ ਆਪਣੇ ਦੱਸਿਆ ਨਹੀਂ ਸੀਗਾ ਹਨਾ, ਤਾਂ ਇਹਨਾਂ ਦੇ ਕਿਵੇਂ ਜਜ਼ਬੇ ਕਿਵੇਂ ਆ ਜੀ?
ਦੇਖੋ ਜਜ਼ਬੇ ਇਹਨਾਂ ਦੇ ਦੇਖੋ ਚੜ੍ਹਦੀ ਕਲਾ ਦੇ ਵਿੱਚ ਆ, ਮੋਰਚਾ ਜਿੱਤ ਵੱਲ ਜਾ ਰਿਹਾ Dhelawaal ਸਾਹਿਬ ਨੂੰ ਲਗਾਤਾਰ ਸੱਠ ਦਿਨ ਹੋਣ ਵਾਲੇ ਆ ਮਰਨ ਵਰਤੇ, ਅੱਜ ਉਹਨਾਂ ਦਾ ਮਰਨ ਵਰਤ ਜਾਰੀ ਆ।
ਜੀ। ਜੀ। ਜੀ ਜੀ।
ਠੀਕ ਹੈ, ਪਿਛਲੇ ਦਿਨਾਂ ਦੇ ਵਿੱਚ ਸਾਡੇ ਟਰਾਲੀਆਂ ਦੇ ਵਿੱਚ ਅੱਡੋ ਅੱਡੀ ਸਾਡੇ ਕਿਸਾਨਾਂ ਦੀਆਂ ਭਾਵਨਾਵਾਂ ਸੀ ਕਿ ਸਾਡਾ ਆਗੂ Dhelawaal ਸਾਹਿਬ ਆ, ਜਿਨ੍ਹਾਂ ਨੂੰ ਛਪੰਜਾ ਦਿਨ ਦੇ ਨੇੜੇ ਹੋ ਗਿਆ, ਉਹ ਲਗਾਤਾਰ ਮਰਨ ਵਰਤ ਉਹਨਾਂ ਦਾ ਜਾਰੀ ਆ, ਇਕੱਲੇ ਪਾਣੀ ਤੇ ਉਹ ਜਿਉ ਰਹੇ ਆ, ਤਿਲ ਤਿਲ ਕਰਕੇ ਮਰ ਰਹੇ ਆ।
ਜੀ ਜੀ।
ਤਾਂ ਉਹਨਾਂ ਦੀਆਂ ਭਾਵਨਾਵਾਂ ਨੂੰ ਭਾਵਦੇ ਹੋਏ ਸੰਯੁਕਤ Kisaanmorcha ਗੈਰ ਰਾਜਨੀਤਿਕ ਦੇ ਵੱਡੇ ਲੀਡਰਾਂ ਨੇ ਮੀਟਿੰਗ ਦੇ ਵਿੱਚ ਸਾਰੇ ਕਿਸਾਨਾਂ ਨੂੰ ਬੁਲਾ ਕੇ ਮਤਲਬ ਉਹਨਾਂ ਦੀਆਂ ਭਾਵਨਾਵਾਂ ਪੁੱਛੀਆਂ।
ਜੀ ਜੀ ਜੀ।
ਤਾਂ ਲੋਕਾਂ ਦਾ ਕਹਿਣਾ ਇਹ ਸੀ, ਇਹਨਾਂ ਵੀਰਾਂ ਦਾ, ਸਾਰੇ ਕਿਸਾਨਾਂ ਦਾ, ਕਿ ਸਾਡਾ ਆਗੂ ਮਰ ਰਿਹਾ, ਅਸੀਂ ਉਹਦੇ ਲਈ ਕੀ ਕਰ ਰਹੇ ਹਾਂ।
ਜੀ, ਅੱਛਾ ਜੀ।
ਤਾਂ ਇਸ ਨੂੰ ਦੇਖਦੇ ਹੋਏ, ਸਾਡੇ ਇਹਨਾਂ ਵੀਰਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਿਹੜਾ ਜਥਾ ਮਰਨ ਵਰਤੇ ਉਹ ਜਿਹੜਾ ਤਿਆਰ ਕੀਤਾ ਗਿਆ, ਔਰ ਤਕਰੀਬਨ ਗਿਣਤੀ ਤਾਂ ਚਾਰ ਸੌ ਤੋਂ ਵੀ ਵੱਧ ਸੀ।
ਜੀ।
ਹਰ ਕਿਸਾਨ ਕਹਿ ਰਿਹਾ ਸੀ ਕਿ ਮੈਂ ਮਰਨ ਵਰਤੇ, ਮੈਂ Dhelawaal ਸਾਹਿਬ ਨਾਲ ਪਹਿਲਾਂ ਮਰੂੰਗਾ।
ਅੱਛਾ ਜੀ। ਅੱਛਾ, ਵੀ ਨਾਲ ਦੀ ਨਾਲ ਜਿਹੜੇ ਲੋਕਾਂ ਦਾ ਜਜ਼ਬਾ ਉੱਭਰ ਕੇ ਆ ਰਿਹਾ ਸੀਗਾ ਵੀ ਕਹਿੰਦੇ ਅਸੀਂ ਵੀ ਬੈਠਾਂਗੇ ਨਾਲ।
ਜਿਹੜੀ ਦੇਖੋ ਸਰਕਾਰ ਦੀ ਚੁੱਪੀ ਨੂੰ ਦੇਖਦੇ ਹੋਏ ਸਾਡੇ Dhelawaal ਸਾਹਿਬ ਤਿਲ ਤਿਲ ਕਰਕੇ ਮਰ ਰਹੇ ਆ, ਤਾਂ ਜਿਹੜੇ ਲੋਕ ਕਿਸਾਨ ਆ, ਜਿਹੜੇ ਕਿਸਾਨੀ ਨੂੰ ਬਚਾਉਣ ਲਈ ਲਗਾਤਾਰ ਮੋਰਚੇ ਦੇ ਵਿੱਚ ਪਹਿਲੇ ਦਿਨ ਤੋਂ ਡਟੇ ਹੋਏ ਆ, ਉਹ ਖਾਲੀ ਹੱਥ ਝਾੜ ਕੇ ਥੋੜੀ ਘਰੇ ਆਉਣਗੇ।
ਜੀ ਜੀ ਜੀ।
ਤਾਂ ਉਹਨਾਂ ਦੀਆਂ ਭਾਵਨਾਵਾਂ ਸੀ ਕਿ Dhelawaal ਸਾਹਿਬ ਨਾਲੋਂ ਪਹਿਲਾਂ ਸਾਨੂੰ ਮਰਨਾ ਚਾਹੀਦਾ।
ਜੀ।
ਤਾਂ ਆਹ ਇੱਕ ਸੌ ਗਿਆਰਾਂ ਦੇ ਜਥੇ ਦੇ ਵਿੱਚ ਸਾਡੇ ਬਲਾਕ ਜੈਤੋ ਦੇ ਚਾਰ ਕਿਸਾਨ ਸੀ, ਦੇਵ ਸਿੰਘ ਰਾਮਿਆਣਾ, ਆਪਣਾ ਰਾਜ ਸਿੰਘ ਮੜਾਕ ਤੇ ਨਵਦੀਪ ਸਿੰਘ ਇਹ ਨੌਜਵਾਨ ਆ।
ਜੀ ਜੀ
ਇੱਕ ਬੇਅੰਤ ਸਿੰਘ ਸੂਰਪੁਰੀਆ ਜਿਹੜਾ ਸਾਡਾ ਆਗੂ, ਉਹ ਹਜੇ ਮੋਰਚੇ ਦੇ ਵਿੱਚ ਪੂਰੇ ਪਰਿਵਾਰ ਸਮੇਤ ਡਟਿਆ ਹੋਇਆ।
ਜੀ ਜੀ।
ਤਾਂ ਇਹ ਸਾਡੇ ਵੀਰਾਂ ਨੇ, ਜੈਤੋ ਬਲਾਕ ਦੇ ਕਿਸਾਨਾਂ ਨੇ ਉਸ ਇੱਕ ਸੌ ਗਿਆਰਾਂ ਦੀ ਲਿਸਟ ਦੇ ਵਿੱਚ ਆਪਣਾ ਨਾਮ ਜਿਹੜਾ ਦਰਜ ਕਰਵਾਇਆ।
ਹੂੰ
ਔਰ ਤੁਸੀਂ ਦੇਖਿਆ ਹੋਊਗਾ ਦੂਸਰੇ ਦਿਨ ਹੀ ਦਸ ਕਿਸਾਨਾਂ ਦਾ ਇੱਕ ਜਥਾ ਹਰਿਆਣੇ ਦੇ ਵਿੱਚੋਂ ਆਇਆ।
ਅੱਛਾ ਜੀ।
ਤਾਂ ਮਰਨ ਵਰਤ ਜਦੋਂ ਇਹਨਾਂ ਦਾ ਜਾਰੀ ਚੱਲਿਆ ਤਾਂ Punjab ਦੀ ਸਰਕਾਰ, ਕੇਂਦਰ ਦੀ ਸਰਕਾਰ ਦੀ ਇੱਕ ਟੀਮ, ਡਾਕਟਰੀ ਟੀਮ ਆ ਜਿਹੜੀ, ਉਹ ਇਹਨਾਂ ਦੇ ਮਰਨ ਵਰਤ ਜਿਹੜੇ ਪੰਡਾਲ ਦੇ ਵਿੱਚ ਇਹ ਬੈਠੇ ਸੀ ਉੱਥੇ ਪਹੁੰਚੀ ਸੀ, ਕਿਉਂਕਿ ਸਰਕਾਰ ਨੇ ਦੇਖਣਾ ਹੁੰਦਾ ਕਿ ਆਗੂ ਸੱਚਮੁੱਚ ਮਰਨ ਵਰਤ ਤੇ ਜਾਂ ਕੁਝ ਲੈ ਰਹੇ ਆ।
ਹੂੰ ਹੂੰ ਜੀ ਜੀ ਜੀ।
ਤਾਂ ਮਰਨ ਵਰਤ ਦਾ ਪਤਾ ਚੱਲਦਾ ਕਿ ਜਦੋਂ ਇਹਨਾਂ ਦਾ weight ਘਟਣਾ ਸ਼ੁਰੂ ਹੋਇਆ, ਇਹਨਾਂ ਦਾ ਬਲੱਡ ਡਿਪਰੈਸ਼ਨ ਹੇਠਾਂ ਉੱਪਰ ਹੋਣਾ ਸ਼ੁਰੂ ਹੁੰਦਾ, ਸਰੀਰ ਜਦੋਂ ਹਰਕਤ ਦੇ ਵਿੱਚ ਹੁੰਦਾ, ਸਰੀਰ ਡਾਊਨ ਹੋਣਾ ਸ਼ੁਰੂ ਹੁੰਦਾ, ਤਾਂ ਸਰਕਾਰ ਨੂੰ ਪਤਾ ਲੱਗ ਜਾਂਦਾ ਕਿ ਵਾਕਈ ਕੁਝ ਖਾ ਨਹੀਂ ਰਹੇ, ਵਾਕਈ ਇਹ ਮਰਨ ਵਰਤ ਆ।
ਜੀ ਜੀ ਜੀ
ਜਿਹੜਾ ਲੋਕਾਂ ਨੂੰ ਕਈਆਂ ਨੂੰ ਭੁਲੇਖਾ ਹੁੰਦਾ ਕਿ ਖਣੀ ਆਗੂ ਐਂ ਮਰਨ ਵਰਤੇ ਬੈਠ ਜਾਂਦੇ ਆ, ਉਹ ਸਰਕਾਰ ਦੀ ਉਹਦੀ ਪੂਰੇ ਨਿਗਾਹ ਹੁੰਦੀ ਆ।
ਜੀ ਜੀ ਜੀ
ਤਾਂ ਇਹਨਾਂ ਦਾ ਜਦੋਂ ਮਤਲਬ weight ਘਟਣਾ ਸ਼ੁਰੂ ਹੋਇਆ, ਬਲੱਡ ਪ੍ਰੈਸ਼ਰ, ਸਰੀਰ ਹਿਲਜੁਲ ਹੋਣੀ ਸ਼ੁਰੂ ਹੋਈ, ਤਾਂ ਸਰਕਾਰ ਨੂੰ ਫੌਰੀ ਤੌਰ ਤੇ ਭਾਰਤ ਸਰਕਾਰ ਦੀ ਜਿਹੜੀ ਟੀਮ ਆ ਉੱਥੇ ਉੱਥੇ ਪਹੁੰਚੀ।
ਜੀ ਹੂੰ ਜੀ
ਉਹਨਾਂ ਨੇ ਜਿਹੜਾ ਭਾਰਤ ਸਰਕਾਰ ਦੇ ਵੱਲੋਂ ਚਿੱਠੀ ਚੌਦਾਂ ਫਰਵਰੀ ਨੂੰ ਜਿਹੜੀ ਮੀਟਿੰਗ ਦਾ ਸੱਦਾ ਦਿੱਤਾ, ਔਰ ਜਿਸ ਸੱਦੇ ਨੂੰ ਦੇਖਦੇ ਹੋਏ Dhelawaal ਸਾਹਿਬ ਨੇ ਜਿਹੜਾ ਮਰਨ ਵਰਤ ਛੱਡਣ ਤੋਂ ਮਤਲਬ ਇਨਕਾਰ ਕੀਤਾ ਹੋਇਆ ਸੀ।
ਜੀ।
ਪਰ ਸਾਡੇ ਉੱਥੇ ਪੰਡਾਲ ਦੇ ਵਿੱਚ ਲੱਖਾਂ ਗਿਣਤੀ ਜਿਹੜੇ ਕਿਸਾਨ ਪਹੁੰਚੇ ਆ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ Dhelawaal ਸਾਹਿਬ, ਜਿਹੜੀ ਗੱਲ ਤੁਸੀਂ ਕੇਂਦਰ ਦੀ ਸਰਕਾਰ ਦੇ ਨਾਲ ਰੱਖ ਸਕਦੇ ਹੋ ਮੀਟਿੰਗ ਦੇ ਵਿੱਚ, ਉਹ ਗੱਲ ਆ ਜਿਹੜੀ ਉਹ ਅਸੀਂ ਨਹੀਂ ਰੱਖ ਸਕਦੇ।
ਅੱਛਾ ਜੀ। ਹੂੰ ਹੂੰ ਹੂੰ
ਸਾਡੇ ਆਗੂਆਂ ਦਾ ਇਹ ਕਹਿਣਾ ਸੀਗਾ।
ਤਾਂ ਪੰਡਾਲ ਦੇ ਵਿੱਚ ਬੈਠੇ ਸਾਡੀਆਂ ਮਾਵਾਂ ਭੈਣਾਂ ਜਾਂ ਸਾਡੇ ਜਿੰਨੇ ਕਿਸਾਨ ਆ, ਉਹਨਾਂ ਵੱਲੋਂ ਇਹ ਕਹਿਣਾ ਸੀ ਕਿ ਅਗਰ ਡੱਲੇਵਾਲ ਸਾਹਿਬ ਅੱਜ ਤੋਂ ਪਹਿਲਾਂ ਅਸੀਂ ਤੁਹਾਡੀ ਮੰਨੀ, ਤੁਸੀਂ Marnwart ਚਲਾਇਆ, ਸਾਡੇ ਆਗੂ ਅਸੀਂ ਤੁਹਾਨੂੰ ਤਿਲ ਤਿਲ ਕਰਕੇ ਮਰਦੇ ਦੇਖ ਰਹੇ ਸੀ, ਪਰ ਹੁਣ ਅਸੀਂ ਤੁਹਾਡੀ ਨਹੀਂ ਮੰਨਣੀ, ਹੁਣ ਤੁਹਾਨੂੰ ਸਾਡੀ ਮੰਨਣੀ ਪਊ।
ਹੂੰ ਹੂੰ ਜੀ
ਤਾਂ ਸਿਰਫ ਇੱਕ ਜਿਹੜਾ ਟ੍ਰੀਟਮੈਂਟ ਹਲਕਾ ਜਿਹਾ ਮੈਡੀਕਲ ਲੈਣ ਲਈ ਡੱਲੇਵਾਲ ਸਾਹਿਬ ਨੂੰ ਮਨਵਾਇਆ ਗਿਆ ਕਿ ਤਾਂ ਕਿ ਆਉਣ ਵਾਲੀ ਚੌਦਾਂ ਫਰਵਰੀ ਦੀ ਮੀਟਿੰਗ ਦੇ ਵਿੱਚ ਪ੍ਰਮਾਤਮਾ ਦੀ ਕਿਰਪਾ ਨਾਲ ਤੰਦਰੁਸਤ ਹੋ ਕੇ ਉਸ ਮੀਟਿੰਗ ਦੇ ਵਿੱਚ ਉਹ ਬੈਠ ਕੇ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇ ਸਕਣ।
ਜੀ ਜੀ ਬਿਲਕੁਲ। ਇੱਕ ਗੱਲ ਹੋਰ, ਲੋਕੀ ਨਾ ਇੱਥੇ ਬੈਠੇ ਜਿਹੜੇ ਫੋਨਾਂ ਦੇ ਵਿੱਚ ਆਪੋ ਆਪਣੀਆਂ ਰਾਇਆਂ ਬਣਾ ਰਹੇ, ਪਿੰਡਾਂ ਦੇ ਵਿੱਚ ਜੁੱਟ ਬਣ ਜਾਂਦੇ ਹਨਾ, ਕਹਿੰਦੇ ਵੀ ਡੱਲੇਵਾਲ ਸਾਹਿਬ ਆ ਜਿਹੜੇ ਹੈਗੇ ਆ ਉਹ ਇੱਕ ਮੈਡੀਕਲ ਉਹਨਾਂ ਕੋਲੇ ਬੈਠੇ ਆ ਨਾ, ਟੀਮ ਬੈਠੀ ਹੋਈ ਆ ਜਿਹਨਾਂ ਨੇ ਡ੍ਰਿਪ ਤਾਂ ਪਹਿਲਾਂ ਵੀ ਲੱਗਦੀ ਹੋਊ, ਪਹਿਲਾਂ ਡ੍ਰਿਪ ਲੱਗਦੀ ਸੀ ਉਹਨਾਂ ਦੇ ਕੋਈ?
ਦੇਖੋ, ਪਹਿਲਾਂ ਕੋਈ ਡ੍ਰਿਪ ਨਹੀਂ, ਇਕੱਲੇ ਪਾਣੀ ਤੇ ਸੀ। ਜੇਕਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਕੁਝ ਲੋਕਾਂ ਦੇ ਮਨ ਦੇ ਵਿੱਚ ਅਗਰ ਸ਼ੰਕਾ ਹੈ ਤਾਂ Marnwart ਉਹਨਾਂ ਦਾ ਚੱਲ ਰਿਹਾ, ਇਕੱਲਾ ਟ੍ਰੀਟਮੈਂਟ ਲੈ ਰਹੇ ਨੇ ਹੁਣ, ਪਹਿਲਾਂ ਵੀ ਨਹੀਂ ਸੀ ਲੈ ਰਹੇ।
ਜੀ ਜੀ
ਸਾਡੇ ਹਰਿਆਣੇ ਦੇ ਵੱਡੇ ਲੀਡਰ ਮੰਨੂ ਕਹਾੜ ਨੇ ਜਿਹੜਾ ਪ੍ਰੈਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੇਰੀ ਪੈਂਤੀ ਕਰੋੜ ਦੀ ਜਾਇਦਾਦ ਆ, ਅਗਰ ਕਿਸੇ ਨੂੰ ਸ਼ੱਕ ਹੋਵੇ ਤਾਂ ਤੁਸੀਂ ਆ ਕੇ ਨਾਲ ਬੈਠ ਕੇ ਦੇਖੋ, ਅਗਰ ਡੱਲੇਵਾਲ ਸਾਹਿਬ ਨੂੰ ਇਹ ਸਾਬਤ ਕਰ ਦੋ ਵੀ ਇੱਕ ਅਨਾਜ ਦਾ ਦਾਣਾ ਵੀ ਅੰਦਰ ਗਿਆ ਤਾਂ ਪੈਂਤੀ ਕਰੋੜ ਦੀ ਜਾਇਦਾਦ ਤਾਂ ਮੈਂ ਅਗਲੇ ਦੇ ਨਾਂ ਕਰਵਾ ਦੂੰਗਾ।
ਜੀ ਹੂੰ ਜੀ ਹੂੰ
ਤਾਂ ਸਾਡਾ ਵੀ ਇੱਥੇ ਖੜੇ ਸਾਰੇ ਆਗੂਆਂ ਦਾ ਐਲਾਨ ਆ, ਬਲਾਕ ਜੈਤੋ ਦਾ ਸਾਡੇ ਸਾਰੇ ਆਗੂਆਂ ਦਾ, ਮੈਂ ਆਪ ਜੀ ਦੇ ਮਾਧਿਅਮ ਰਾਹੀਂ ਕਹਿਣਾ ਚਾਹਣਾ ਕਿ ਤੁਸੀਂ ਸਿੱਧ ਕਰ ਦਿਓ ਆ ਉਹਦੇ ਡ੍ਰਿਪ ਲਈ ਆ ਲੋਕਾਂ ਦੇ ਕਹਿਣ ਤੇ ਮਜਬੂਰੀ ਬਸ, ਉਦੋਂ ਪਹਿਲਾਂ ਡੱਲੇਵਾਲ ਸਾਹਿਬ ਨੇ ਇੱਕ ਅਨਾਜ ਦਾ ਦਾਣਾ ਜਾਂ ਡ੍ਰਿਪ ਵੀ ਲੱਗੀ ਹੋਵੇ, ਅਸੀਂ ਆ ਸਾਰੇ ਆਗੂ ਖੜੇ ਆ, ਅਸੀਂ ਆਪਦੀ ਸਾਰੀ ਜਾਇਦਾਦ ਆ ਉਹਨਾਂ ਦੇ ਨਾਮ ਕਰਵਾ ਕੇ, ਉਹ ਸਾਬਤ ਕਰਨ ਵਾਲੇ ਲੋਕਾਂ ਦੇ ਨਾਮ ਕਰਵਾ ਕੇ ਅਸੀਂ ਉਹਨਾਂ ਦੇ ਗੋਲੇ ਲੱਗਣ ਨੂੰ ਤਿਆਰ ਆ, ਅਗਰ ਉਹ ਸਾਬਤ ਕਰ ਦੇਣ।
ਹੂੰ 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 ਹੂੰ
ਸੋ ਇਹ ਰਜਾਈਆਂ 'ਚ ਬੈਠ ਕੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ, ਜਦੋਂ ਅੰਦੋਲਨ ਮਤਲਬ ਜ਼ਮੀਨ ਤੇ ਲੜਨਾ ਹੋਵੇ ਉਦੋਂ ਪਤਾ ਲੱਗਦਾ ਵੀ ਆਗੂ ਕਿਵੇਂ ਤਿਲ ਤਿਲ ਕਰਕੇ ਲੋਕਾਂ ਦੀ ਖਾਤਰ ਮਰਦੇ ਆ।
ਜੀ ਬਿਲਕੁਲ। ਤਾਂ ਹੁਣ ਕਿਵੇਂ ਲੱਗਦਾਗਾ ਵੀ ਸਰਕਾਰ ਮੰਨ ਜੂ ਕਿ ਨਹੀਂ ਮੰਨੂਗੀ ਜੀ?
ਦੇਖੋ, ਸਰਕਾਰ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ।
ਜੀ।
ਸਰਕਾਰ ਨੇ ਤਾਂ ਪਹਿਲਾਂ ਵੀ ਤੇਰਾਂ ਮਹੀਨੇ ਆਪਾਂ ਅੰਦੋਲਨ ਲੜਿਆ, ਕੱਚੇ ਪੈਰੀ।
ਪਰ ਤੁਸੀਂ ਕੱਚੇ ਪੈਰੀ ਨਹੀਂ ਮੁੜਦੇਗੇ।
ਦੇਖੋ, ਆਪਾਂ ਪਹਿਲਾਂ ਵਾਲੇ ਮੋਰਚਿਆਂ ਦੇ ਵਿੱਚ ਵੀ ਕਹਿੰਦੇ ਰਹੇ ਹਾਂ ਵੀ ਜਾਂ ਤਾਂ ਲਾਸ਼ਾਂ ਆਉਣਗੀਆਂ ਜਾਂ ਜਿੱਤ ਕੇ ਆਵਾਂਗੇ।
ਹੂੰ ਜੀ।
ਤਾਂ ਠੀਕ ਹੈ, ਤੇਰਾਂ ਮਹੀਨੇ ਅੰਦੋਲਨ ਚੱਲਿਆ, ਸਰਕਾਰ ਤੋਂ ਮੰਗਾਂ ਮਨਵਾਈਆਂ, ਸਰਕਾਰ ਨੇ ਲਿਖਤੀ ਵਾਅਦਾ ਦਿੱਤਾ ਕਿ ਅਸੀਂ ਇਹਨਾਂ ਮੰਗਾਂ ਨੂੰ ਲਾਗੂ ਕਰਾਂਗੇ।
ਹੂੰ ਜੀ।
ਸਰਕਾਰ ਆਪਣੇ ਵਾਅਦਿਆਂ ਤੋਂ ਭੱਜ ਗਈ।
ਹੂੰ
ਐਮਐਸਪੀ ਗਰੰਟੀ ਕਾਨੂੰਨ ਜਿਉਂਦੀ ਤਿਉਂ ਪਿਆ। ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨ ਇੱਕ ਪੱਤਰਕਾਰ ਸ਼ਹੀਦ ਹੋਇਆ, ਸਾਢੇ ਸੱਤ ਸੌ ਕਿਸਾਨ ਵੈਸੇ ਹੀ ਸ਼ਹੀਦ ਹੋ ਗਿਆ ਮੋਰਚੇ ਦੇ ਵਿੱਚ, ਅੜਤਾਲੀ ਹਜ਼ਾਰ ਇਕੱਲੇ ਹਰਿਆਣੇ ਦੇ ਪਰਚੇ ਪਾਏ ਗਏ।
ਹੂੰ
ਐਨ ਆਰ ਆਈ ਭਰਾਵਾਂ ਨੇ, ਜਿਨ੍ਹਾਂ ਨੇ ਸਿੱਖ ਸੰਪਰਦਾਵਾਂ ਨੇ ਸਾਡੇ ਉਹਨਾਂ ਮੋਰਚਿਆਂ ਦੇ ਵਿੱਚ ਲੰਗਰ ਉੱਥੇ ਬੂਟ ਜਰਾਬਾਂ ਕਾਜੂ ਬਦਾਮ ਪਿਸਤੇ ਜਿਨ੍ਹਾਂ ਨੇ ਲੰਗਰ ਲਾਏ, ਉਹਨਾਂ ਨੂੰ ਉਹਨਾਂ ਤੇ ਪਰਚੇ ਪਾਏ ਗਏ।
ਹੂੰ
ਉਹ ਸਾਰੀਆਂ ਮੰਗਾਂ ਸਰਕਾਰ ਤੋਂ ਮਨਵਾਈਆਂ ਸੀ, ਪਰ ਸਰਕਾਰ ਭੱਜ ਚੁੱਕੀ ਹੈ ਇਹਨਾਂ ਮੰਗਾਂ ਤੋਂ।
ਹੂੰ
ਤਾਂ ਦੁਬਾਰਾ ਫੇਰ ਆਪਾਂ ਜਿਹੜਾ ਸੰਯੁਕਤ Kisaanmorcha ਗੈਰ ਰਾਜਨੀਤਿਕ ਵੱਲੋਂ ਹੁਣ ਖਨੌਰੀ, ਸ਼ੰਭੂ, ਰਤਨਪੁਰਾ ਬਾਰਡਰਾਂ ਤੇ ਆਪਣੇ ਮੋਰਚੇ ਚੱਲ ਰਹੇ ਆ। ਹੁਣ ਇਹ ਮੋਰਚੇ ਐ ਨਹੀਂ ਹੁੰਦਾ ਕਿ ਮੋਰਚੇ ਲੱਗ ਗਏ ਤੇ ਸਰਕਾਰ ਨੇ ਨਹੀਂ ਸੁਣੀ ਤੇ ਅਸੀਂ ਪੱਲਾ ਝਾੜ ਕੇ ਘਰ ਨੂੰ ਆ ਜਾਂਗੇ। ਇੱਕ ਸੌ ਗਿਆਰਾਂ ਦਾ ਜਥਾ ਐਵੇਂ ਨਹੀਂ ਬੈਠਾ ਸੀ।
ਹੂੰ
ਅਗਰ ਚੌਦਾਂ ਫਰਵਰੀ ਤੋਂ ਬਾਅਦ ਮੀਟਿੰਗਾਂ ਦਾ ਠੀਕ ਹੈ, ਸਰਕਾਰ ਤੋਂ ਆਪਾਂ ਗੱਲਬਾਤ ਤੋਂ ਕਦੇ ਨਹੀਂ ਭੱਜਦੇ ਹੁੰਦੇ ਅੱਗੋਂ।
ਹੂੰ ਜੀ।
ਸਰਕਾਰ ਨਾਲ ਗੱਲਬਾਤ ਕਰਨੀ ਜ਼ਰੂਰੀ ਹੁੰਦੀ ਆ, ਮੀਟਿੰਗਾਂ ਚੱਲਣੀਆਂ।
ਜੀ।
ਅਗਰ ਸਰਕਾਰ ਜਿੰਨੀ ਦੇਰ ਤੱਕ ਇਹ ਸਾਡੀਆਂ ਮੰਗਾਂ, ਕਿਸਾਨਾਂ ਮਜ਼ਦੂਰਾਂ ਦੀਆਂ ਵੀ ਵਿੱਚ ਮੰਗਾਂ, ਅਗਰ ਇਹਨਾਂ ਮੰਗਾਂ ਨੂੰ ਸਰਕਾਰ ਨਹੀਂ ਮੰਨਦੀ ਤਾਂ ਆਉਣ ਵਾਲੇ ਸਮੇਂ 'ਚ ਇਹ ਇੱਕ ਸੌ ਗਿਆਰਾਂ ਦਾ ਜਥਾ, ਇਹ ਹਜ਼ਾਰਾਂ ਦੇ ਜਥੇ ਆ ਜਿਹੜੇ ਮਰਨ ਵਰਤੇ ਚੱਲਣਗੇ।
ਜੀ। ਹੂੰ ਹੂੰ ਹੂੰ
ਅਸੀਂ ਇਹਦੇ ਵਿੱਚ ਵੱਡੀ ਗਿਣਤੀ 'ਚ ਕਿਸਾਨ ਮਰਨ ਲਈ ਤਿਆਰ ਆ, ਜਾਂ ਤਾਂ ਉੱਥੋਂ ਮਰ ਕੇ ਆਵਾਂਗੇ ਜਾਂ ਜਿੱਤ ਕੇ ਆਵਾਂਗੇ।
ਹੂੰ ਜੀ ਬਿਲਕੁਲ, ਕਹਿੰਦੇ ਕਿਸਾਨਾਂ ਦੇ ਵੱਡੇ ਹੌਸਲੇ ਆ। ਉਦੋਂ ਬਾਅਦ ਜਿਹੜੇ ਕਹਿੰਦੇ ਵੀ ਜੇਕਰ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤਾਂ ਅਸੀਂ ਉਦੋਂ ਬਾਅਦ ਜਿਹੜੇ ਜਥੇ ਬਹਾ ਕੇ ਜਿਹੜੇ ਆ ਭੁੱਖ ਹੜਤਾਲ ਤੇ ਬੈਠ ਜਾਵਾਂਗੇ। ਉਹਨਾਂ ਦੇ ਵਿੱਚੋਂ ਇੱਕ ਜਿਹੜਾ ਵੀਰ ਖੜਾ ਗਾ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ। ਵੀਰੇ, ਤੁਸੀਂ ਘਰੇ ਗੱਲਬਾਤ ਕਰ ਲਈ ਸੀ ਜਦੋਂ ਮਰਨ ਵਰਤ ਤੇ ਬੈਠ ਚੁੱਕੇ ਸੀ, ਭੁੱਖੇ ਤੇ ਆਏ?
ਹਾਂਜੀ, ਘਰੇ ਦੱਸ ਕੇ ਗਏ ਸੀਗੇ ਜੀ ਵੀ ਅਸੀਂ ਚੱਲੇ ਹਾਂ ਜੀ, ਮਰਨ ਵਰਤ 'ਤੇ ਬੈਠੇ ਆਂਗੇ ਜਾ ਕੇ ਜੀ।
ਜੀ ਜੀ ਜੀ।
ਹਾਂਜੀ।
ਤਾਂ ਅ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ 'ਚ ਫਾਦਰ ਆ ਜੀ ਮੇਰਾ, ਮਾਤਾ ਦੀ ਡੈਥ ਹੋਈ ਆ ਜੀ, ਇੱਕ ਮੇਰਾ ਬ੍ਰਦਰ ਆ ਜੀ, ਇੱਕ ਮੈਂ ਆ ਜੀ, ਮੇਰੇ ਘਰ ਵਾਲੀ ਆ ਜੀ ਨਾਲ।
ਜੀ। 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 ਤੇ ਘਰ ਵਾਲੀ ਨੇ ਸੁ- ਕਹਿਤਾ ਸੀ ਕਿ ਕੋਈ ਗੱਲ ਨਹੀਂ, ਹੌਸਲਾ ਦਿੱਤਾ ਤੂੰ?
ਹਾਂਜੀ, ਪਰ ਹੌਸਲਾ ਦੇ ਕੇ ਕੇਰਾਂ ਫਿਰ ਅਸੀਂ ਕਿਹਾ ਸੀ ਬਹਿਣਾ ਹੀ ਆ ਜੀ, ਪ੍ਰਧਾਨ ਨੂੰ ਬਚਾਉਣਾ ਜੀ।
ਅੱਛਾ ਜੀ।
ਹਾਂਜੀ, ਪਰ ਭਾਣਾ ਮੰਨਣਾ ਸੀ ਸਾਰਿਆਂ ਨੂੰ ਜੀ।
ਵੇਖੋ ਵੀ ਕਿੱਡੀ ਵੱਡੀ ਗੱਲ ਹੈ, ਅ, ਇਹਨਾਂ ਨੇ ਪੰਜ ਦਿਨ ਜਿਹੜਾ ਹੈਗਾ ਭੁੱਖ ਹੜਤਾਲ ਤੇ ਬੈਠੇ ਆ। ਜੇਕਰ ਲੰਮਾ ਸਮਾਂ ਇਹਨਾਂ ਨੂੰ ਬੈਠਣਾ ਪੈਂਦਾ ਹਨਾ, ਪਰਿਵਾਰ ਦਾ ਵੀ ਵੇਖੋ ਕਿੱਡਾ ਹੌਸਲਾ ਹੈਗਾ। ਪਰਿਵਾਰ ਵਾਲਿਆਂ ਨੇ ਕਹਿੰਦੇ ਕੋਈ ਗੱਲ ਨਹੀਂ, ਸਹਿਮਤ ਹਾਂ ਅਸੀਂ ਤੁਹਾਡੇ ਨਾਲ ਆ, ਜਿੰਨਾ ਚਿਰ ਜਿਹੜਾ ਹੈਗਾ ਜੰਗ ਨਹੀਂ ਜਿੱਤੀ ਜਾਂਦੀ ਗੀ ਉਹਨਾਂ ਚਿਰ ਜਿਹੜੇ ਹੈਗੇ ਅਸੀਂ ਬੈ- ਅ, ਉਹ ਤ- ਬੈਠੇ ਰਵਾਂਗੇ, ਪਰ ਕੋਈ ਨਾ ਕੋਈ ਉੱਥੋਂ ਫੈਸਲਾ ਨਿਕਲ ਕੇ ਆਏਗਾ, ਜਿਸ ਤਰ੍ਹਾਂ ਬਾਈ ਨੇ ਦੱਸਿਆ ਹੈਗਾ। ਪਰ ਉਹ ਕਹਿੰਦੇ ਜੇਕਰ ਹਜੇ ਵੀ ਨਾ ਕੋਈ ਸਾਡਾ ਫੈਸਲਾ ਮੰਨਿਆ ਗਿਆ ਤਾਂ ਫਿਰ ਵੀ ਅਸੀਂ ਭੁੱਖ ਦੀ ਹੜਤਾਲ ਤੇ ਬੈਠਾਂਗੇ। ਇੱਥੇ ਬਾਈ ਜੀ ਇੱਕ ਹੋਰ ਵੀ ਖੜੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ, ਕਿਵੇਂ ਲੱਗਦਾ ਗਾ ਤੁਹਾਨੂੰ, ਤੁਹਾਡੀ ਸਿਹਤ ਦਾ ਕੋਈ ਫਰਕ?
ਹਾਂਜੀ ਬਾਈ ਜੀ, weight ਪੰਜ ਕਿਲੋ ਘੱਟ ਚੁੱਕਿਆ।
ਜੀ।
ਹਾਂ, ਸਿਹਤ 'ਤੇ ਉਹਨਾਂ ਕੁ ਤਾਂ ਅਸਰ ਪੈਣਾ ਹੀ ਆ, ਪਰ
ਕੋਈ ਵੀਕਨੈਸ ਲੱਗ ਰਹੀ ਹੈ?
ਹਾਂ, ਲੱਗ ਰਹੀ ਹੈ ਜੀ, ਵੀਕਨੈਸ ਕਰਕੇ ਹੀ
ਕਮਜ਼ੋਰੀ ਜਾਂਦੀ।
ਕਮ
ਡਾਊਨ ਹੁੰਦੀ ਹੈ ਸਿਹਤ ਤਾਂ ਡਾਊਨ ਹੋਈ ਹੈ, ਪਰ ਅਸੀਂ ਬਾਪੂ ਜੀ ਲਈ ਬੈਠੇ ਸੀ, ਉਹਦੇ ਲਈ ਚੜ੍ਹਦੀ ਕਲਾ 'ਚ ਹੈ।
ਹੂੰ ਹੂੰ
ਉਹ ਸਾਨੂੰ ਹੋਰ ਵੀ ਬੈਠਣਾ ਪੈਂਦਾ, ਅਸੀਂ ਤਿਆਰ ਸੀ ਕਿਸਾਨੀ ਨੂੰ ਬਚਾਉਣ ਲਈ।
ਜੀ ਜੀ ਹੂੰ
ਹੁਣ ਵੀ ਉਵੇਂ ਖੜ੍ਹੇ ਹਾਂ, ਜਿਵੇਂ ਬਾਪੂ ਜੀ ਕਹਿਣਗੇ ਉਵੇਂ ਨਾਲ ਹੈ।
ਜੀ ਬਿਲਕੁਲ, ਕਹਿੰਦੇ ਜਿੰਨਾ ਜਿੰਨਾ ਚਿਰ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੋਣਗੀਆਂ ਉਹਨਾਂ ਚਿਰ ਅਸੀਂ ਜਿਹੜੇ ਅ, ਉਸੇ ਤਰ੍ਹਾਂ ਜਿਹੜੇ ਸਾਡੇ ਮੋਰਚੇ ਚੱਲਦੇ ਰਹਿਣਗੇ। ਜਿੰਨਾ ਚਿਰ ਜਿਹੜੇ ਸਾਡੇ ਮੇਨ Dhelawaal ਸਾਹਿਬ ਬੈਠੇ ਆ, ਜਿੰਨਾ ਚਿਰ ਉਹ ਜਿਹੜਾ ਕਹਿਣਗੇ ਵੀ ਅਸੀਂ ਇੱਦਾਂ ਇੱਦਾਂ ਦੀਆਂ ਜਿਹੜੀਆਂ ਕਾਲਾਂ ਕਰਨੀਆਂ ਹੈਗੀਆਂ ਨਾ, ਇੱਦਾਂ ਇੱਦਾਂ ਜਿਹੜੇ ਫੈਸਲੇ ਲੈਣੇ ਆ, ਉਹ ਸਾਰੇ ਇਹਦੇ ਲਵਾਂ- ਲੈਂਦੇ ਰਵਾਂਗੇ। ਤਾਂ ਤੁਸੀਂ ਦੇਖ ਰਹੇ ਸੀ Pbnewstv ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ, ਧੰਨਵਾਦ।